ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ Oklahoma City, Oklahoma state ਦੀਆਂ। ਉੱਥੇ ਗੁਰੂ ਘਰ ਆ, ਇੱਕੋ ਇੱਕ ਗੁਰੂ ਘਰ ਆ ਉਹ Oklahoma City ਦੇ ਵਿੱਚ। ਉੱਥੇ ਇਹ ਦੇਖ ਲਓ, ਨਾਚ ਜਿਹੜਾ ਕਰਾਇਆ ਜਾ ਰਿਹਾ ਵਿਸਾਖੀ ਤੇ, ਗਾਣੇ ਜਿਹੜੇ ਆ ਪੂਰੇ ਵੱਜ ਰਹੇ ਆ ਉੱਚੀ ਆਵਾਜ਼ ਦੇ ਨਾਲ। ਤੇ ਇਹ ਕਿੱਥੇ ਆ? ਗੁਰੂ ਘਰ ਦੇ ਸਾਹਮਣੇ, ਗੁਰੂ ਘਰ ਦੀ ਗਰਾਊਂਡ ਵਿੱਚ, ਗੁਰੂ ਘਰ ਦੀ ਚਾਰ ਦੀਵਾਰੀ ਦੇ ਅੰਦਰ। ਤੇ ਸਤਿਗੁਰਾਂ ਨੇ ਜਿਹੜਾ ਸਾਨੂੰ, ਮਹਾਰਾਜ ਨੇ ਸਾਨੂੰ ਕਿਹਾ ਸੀਗਾ ਕਿ ਮੇਰੇ ਮੋਹਨ ਸਰਵਣੀ ਇਹ ਨਾ ਸੁਨਾਏ, ਸਾਕਤ ਨਾਦ ਗੀਤ ਧੁਨ ਗਾਵਤ ਬੋਲਤ ਬੋਲ ਅਜਾਏ। ਵੀ ਮੇਰੇ ਕੰਨਾਂ ਦੇ ਵਿੱਚ ਇਹ ਬੋਲ ਨਾ ਪੈਣ। ਇਹ ਤੇ ਆਮ ਲਾਈਫ ਦੇ ਵਿੱਚ ਸਾਨੂੰ ਕਿਹਾ ਵੀ ਕਿਤੇ ਵੀ ਹੋਈਏ ਅਸੀਂ, ਤੇ ਸਾਡੇ ਦਿਮਾਗ ਤੇ ਜਿਹੜੇ ਇਹੋ ਜਿਹੇ ਲੋਕਾਂ ਦੇ ਜਿਹੜੇ ਮਨ ਇੱਦਾਂ ਦੇ ਹੋ ਚੁੱਕੇ ਆ ਕਿ ਲੋਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿੱਥੇ ਪ੍ਰਕਾਸ਼ ਹੋਣ, ਗੁਰੂ ਘਰ ਹੋਵੇ, ਚਾਰ ਦੀਵਾਰੀ ਦੇ ਅੰਦਰ ਇਹੋ ਜਿਹੇ ਗਾਣੇ ਤੇ ਨਾਚ ਹੋਵੇ, ਕਿੰਨੀ ਸ਼ਰਮ ਵਾਲੀ ਗੱਲ ਆ। ਤੇ ਇਹ ਵੀਡੀਓ ਬਹੁਤ ਲੋਕਾਂ ਕੋਲ ਗਈ ਵੀ ਆ, ਆਪਾਂ ਭੇਜੀਆਂ ਵੀ ਆ, ਪਰ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਦੀ ਕਿਰਪਾ ਸਦਕਾ ਆਪਾਂ ਉੱਥੇ ਇੱਕ ਪੰਥਕ ਇਕੱਠ ਰੱਖਾਂਗੇ Oklahoma City ਦੇ ਵਿੱਚ। ਇਹ ਇੱਕ ਨਹੀਂ ਤਾਂ ਡੰਕਨ ਗੁਰੂ ਘਰ ਦੇ ਵਿੱਚ ਵੀ ਇੱਦਾਂ ਹੀ ਹੋਇਆ। ਤੇ ਜਦੋਂ ਇਹੋ ਜਿਹੇ ਕਾਬਜ ਲੋਕ ਜਿਹੜੇ ਹੋ ਜਾਂਦੇ ਆ, ਜਿਹੜੇ ਸਿਗਰਟਾਂ ਬੀੜੀਆਂ ਵੇਚਦੇ ਆ, ਸ਼ਰਾਬਾਂ ਵੇਚਦੇ ਆ, ਆਪਾਂ ਨੂੰ ਉਹਨਾਂ ਦੇ ਨਿੱਜੀ ਜੀਵਨ ਦੇ ਨਾਲ ਕੋਈ ਨਹੀਂ ਹੈਗਾ ਵੀ ਉਹਨਾਂ ਦਾ ਨਿੱਜੀ ਜੀਵਨ ਕੀ ਆ, ਉਹ ਕੀ ਕਰਦੇ ਆ, ਕੀ ਖਾਂਦੇ ਆ, ਕੀ ਪਾਉਂਦੇ ਆ, ਕਿੱਥੇ ਜਾਂਦੇ ਆ, ਸਾਨੂੰ ਕੋਈ ਮਤਲਬ ਨਹੀਂ ਉਹਦੇ ਨਾਲ। ਪਰ ਜੇ ਉਹ ਇਹ ਕਹਿਣ ਕਿ ਆਪਾਂ ਉਸ ਸਿਧਾਂਤਾਂ ਨੂੰ, ਸਿੱਖੀ ਸਿਧਾਂਤਾਂ ਨੂੰ, ਗੁਰਸਿੱਖੀ ਨੂੰ ਛਿੱਕੇ ਟੰਗ ਕੇ ਤੇ ਆਪਣੀ ਮਰਜ਼ੀ ਕਰਨੀ ਹੈ, ਜੋ ਮਰਜ਼ੀ ਆਪਾਂ ਇੱਥੇ ਭੰਗੜੇ ਪਾਈਏ ਗੁਰੂ ਘਰ ਦੇ ਵਿੱਚ, ਗੁਰੂ ਘਰ ਦੇ ਵਿੱਚ ਆਪਾਂ ਨੰਗੇ ਸਿਰ ਘੁੰਮੀਏ, ਜੋੜੇ ਲੈ ਕੇ ਲੰਗਰਾਂ ਦੇ ਵਿੱਚ ਜਾਈਏ, ਇੱਦਾਂ ਨਹੀਂ ਹੋਣਾ। ਕੋਈ ਵੀ ਗੁਰਸਿੱਖ ਜਿਹੜਾ ਗੁਰੂ ਨੂੰ ਪ੍ਰੇਮ ਕਰਨ ਵਾਲਾ, ਉਹ ਇੱਦਾਂ ਨਹੀਂ ਜਰ ਸਕਦਾ। ਸੋ ਇਹਨਾਂ 'ਤੇ ਜਲਦੀ ਤੋਂ ਜਲਦੀ ਆਪਾਂ ਕਾਰਵਾਈ ਜਿੰਨੀ ਵੀ ਹੋ ਸਕਦੀ, ਜਿੰਨੀ ਵੀ ਜਲਦੀ ਹੋ ਸਕਦੀ ਆਪਾਂ ਕਾਰਵਾਈ ਕਰਾਂਗੇ। ਉੱਥੇ ਇਕੱਠ ਹੋਵੇਗਾ। ਬਾਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਹੈ, ਬੇਨਤੀਆਂ ਆਪਾਂ ਪਹਿਲਾਂ ਹੀ ਬਹੁਤ ਕੀਤੀਆਂ, ਉਹਦਾ ਅਸਰ ਤੇ ਕੋਈ ਨਹੀਂ ਹੁੰਦਾ। ਡੰਕਨ ਗੁਰੂ ਘਰ ਦੇ ਵਿੱਚ ਆਪਾਂ ਕਿੰਨੀ ਚਿਰ ਤੋਂ ਉੱਥੇ ਜਿਹੜਾ ਹੈਗਾ ਆ ਪ੍ਰੋਟੈਸਟ ਵੀ ਕੀਤਾ, ਪ੍ਰੋਟੈਸਟ ਕਰਦੇ ਕਰਦੇ ਫਿਰ ਉਹਨਾਂ ਨੇ ਚਲੋ ਲੈਟਰ ਪਾਈ ਆ। ਅੱਗੇ ਦੇਖੋ ਹੁਣ ਲੈਟਰ ਆਪਾਂ ਉਹਦੀ ਵੇਟ ਕਰਦੇ ਹਾਂ ਕਿ ਉਹ ਹੁਕਮ ਜਾਰੀ ਹੋਵੇ ਉੱਥੇ ਅਕਾਲ ਤਖਤ ਸਾਹਿਬ ਤੋਂ ਤੇ ਆਪਾਂ ਇੱਥੇ ਕੋਈ ਐਕਸ਼ਨ ਲਈਏ। ਸੋ ਇਹੋ ਜਿਹੇ ਲੋਕਾਂ ਨੂੰ ਆਪਾਂ ਜਦੋਂ ਕਹਿੰਦੇ ਹਾਂ ਤੇ ਇਹ ਫਿਰ ਸਾਨੂੰ ਟਰੈਸ ਪਾਸ ਦੇ ਦਿੰਦੇ ਵੀ ਤੁਸੀਂ ਗੁਰੂ ਘਰ ਆ ਹੀ ਨਹੀਂ ਸਕਦੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁੱਖ ਆਸਣ ਕਰਨਾ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ, ਫਿਰ ਤਾਬਿਆਂ 'ਤੇ ਜਰਾਬਾਂ ਲਾ ਕੇ ਬੈਠਣਾ, ਫਿਰ ਲ- ਤਿਰੰਗਾ ਜਿਹੜਾ ਆ ਗੁਰੂ ਸਾਹਿਬ ਜੀ ਦੇ ਨਿਸ਼ਾਨ ਸਾਹਿਬ, ਉਸ ਦੇ ਲਾਗੇ ਤਿਰੰਗਾ ਇੰਡੀਅਨ ਝੰਡਾ ਜਿਹੜਾ ਉਹ ਲਹਿਰਾਉਣਾ।
ਇੰਡੀਅਨ ਕੌਂਸਲੇਟ ਨੂੰ ਆਪਣੇ ਗੁਰੂ ਘਰ ਵਿੱਚ ਬੁਲਾਉਣਾ, ਫਿਰ ਆ ਜਿਹੜਾ ਨਾਚ ਜਿਹੜਾ ਗੁਰਦੁਆਰੇ ਦੀ ਹਦੂਦ ਦੇ ਅੰਦਰ, ਚਾਰ ਦੀਵਾਰੀ ਦੇ ਅੰਦਰ ਗਾਣੇ ਲਾਉਣੇ ਅਤੇ ਆਹ ਨਾਚ ਕਰਵਾਉਣਾ, ਦੱਸੋ ਵੀ ਇਹਨਾਂ ਦਾ ਸਿੱਖੀ ਦੇ ਨਾਲ ਕੋਈ ਸੰਬੰਧ ਹੈਗਾ? ਇਹ ਕਮੇਟੀ ਜਿਹੜੀ ਹੈ ਕੀ ਇਹ ਬਾਈਕਾਟ ਕਰਨ ਦੇ ਲਾਇਕ ਨਹੀਂ ਹੈ? ਕੀ ਇਹਨਾਂ ਨੂੰ ਸਿੱਖੀ ਦੇ ਵਿੱਚੋਂ ਬਾਹਰ ਨਹੀਂ ਕੱਢਣਾ ਚਾਹੀਦਾ? ਤੁਹਾਡੇ ਨਿੱਜੀ ਜੀਵਨ ਕੀ ਹੈ, ਸਾਨੂੰ ਕੋਈ ਕੇਅਰ ਨਹੀਂ ਹੈ, ਪਰ ਜੇ ਤੁਸੀਂ ਕਹੋ ਕਿ ਆਪਾਂ ਆਪਣੇ ਸਿੱਖੀ ਸਿਧਾਂਤਾਂ ਨੂੰ, ਪੰਥਕ ਰਵਾਇਤਾਂ ਨੂੰ ਆਪਣੇ ਅਨੁਕੂਲ, ਆਪਣੇ ਮੁਤਾਬਕ ਚਲਾਵਾਂਗੇ, ਇੱਦਾਂ ਕਦੀ ਨਹੀਂ ਹੋਣਾ। ਸੋ ਜਲਦੀ ਹੀ ਕਾਰਵਾਈ ਜਿਹੜੀ ਆ ਉਹ ਗੁਰੂ ਸਾਹਿਬ ਦੀ ਕਿਰਪਾ ਸਦਕਾ ਕੀਤੀ ਜਾਵੇਗੀ। ਆਪਾਂ ਜਲਦੀ ਜਿਹੜਾ ਹੈਗਾ ਆ ਉੱਥੇ ਇਕੱਠ ਰੱਖਾਂਗੇ। ਹੋਰ ਗੁਰੂ ਘਰਾਂ ਦੇ ਵਿੱਚ, ਜਿੱਦਾਂ ਡੰਕਨ ਗੁਰੂ ਘਰ ਸਾਊਥ ਕੈਰੋਲੀਨਾ ਦੇ ਵਿੱਚ ਜੋ ਕਾਰਵਾਈ ਚੱਲਣ ਡਈ ਹੈ, ਹਾਲੇ ਉਹ ਪ੍ਰੋਸੈਸ ਵੀ ਜਾਰੀ ਹੈ। ਉਹ ਜਿਹੜਾ ਪ੍ਰੋਸੈਸ ਜਿੱਦਾਂ ਹੈਗਾ, ਉੱਥੇ ਵੀ ਕਾਰਵਾਈ ਜਿਹੜੀ ਜਲਦੀ ਤੋਂ ਜਲਦੀ ਕੀਤੀ ਜਾਵੇਗੀ, ਗੁਰੂ ਸਾਹਿਬ ਕਿਰਪਾ ਕਰਨ। ਸੋ ਇਹ ਮੇਰੀਆਂ ਬੇਨਤੀਆਂ ਕਿ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਜਿੱਥੇ ਨਾਚ ਕਰਵਾਇਆ ਜਾਂਦਾ, ਲੰਗਰਾਂ 'ਚ ਜੋੜੇ ਪਾਏ ਜਾਂਦੇ ਆ, ਸਿਰ ਨੰਗੇ 'ਤੇ ਜਿਹੜਾ ਹੈਗਾ ਆ ਉਹ ਪ੍ਰਸ਼ਾਦਾ ਵਰਤਾਇਆ ਜਾਂਦਾ ਆ, ਗੁਰੂ ਸਾਹਿਬ ਦੇ ਸਿਧਾਂਤ, ਪੰਥਕ ਮਰਿਆਦਾਵਾਂ ਜਿਹੜੀਆਂ ਉਹਨੂੰ ਛਿੱਕੇ ਟੰਗਿਆ ਜਾਂਦਾ ਆ, ਉਹ ਜ਼ਰੂਰ ਨਾਲ ਖੜ੍ਹਿਆ ਕਰੋ। ਜਦੋਂ ਤੱਕ ਆਪਾਂ ਸੰਗਤ ਦੇ ਵਿੱਚ ਕੋਈ ਬੋਲਦਾ ਨਹੀਂ ਹੈ ਅਤੇ ਇਹਨਾਂ ਨੂੰ ਕੋਈ ਅਕਲ ਨਹੀਂ ਆਉਣੀ, ਠੀਕ ਹੈ। ਸੋ ਇਹ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਜੇ ਕੋਈ ਸਿੰਘ ਉੱਧਰ ਨੂੰ ਤੁਰਦੇ ਆ, ਉਹਨਾਂ ਦਾ ਸਾਥ ਜ਼ਰੂਰ ਦਿਓ, ਠੀਕ ਹੈ ਜੀ। ਇਹ ਮੇਰੀਆਂ ਬੇਨਤੀਆਂ। ਸੋ ਆਪਾਂ ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਜਿਹੜੀ ਬਣਦੀ ਆ ਉਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।